آؤ سارے قسم کھائیے نشا مکت پنجاب بنا متابے نشا مکت پنجاب بڑھائیے نشا مکت پنجاب بناب نشا مکت پنجاب بنا نشا مت پنجاب بنا ਆ ਗਲੇ ਬਾਤ ਜਾਣਾ ਆ ਜਾਓ 15 ਦਰਮਾਣੀ ਸਰ ਆਓ ਮਿਲ ਕੇ ਕਸਮ ਖਾਈਏ ਮਿਲ ਕੇ ਕਸਮ ਖਾਈਏ ਅਸ਼ਾ ਮੁਕਤ ਪੰਜਾਬ ਬਣਾਈਏ ਨਿਰੰਖਾ ਮੁਕਤ ਪੰਜਾਬ ਬਣਾਈਏ ਆਓ ਮਿਲ ਕੇ ਕਸਮ ਅਸ਼ਾ ਮੁਕਤ ਪੰਜਾਬ ਬਣਾਈਏ ਨਿਰੰਖਾ ਮੁਕਤ ਪੰਜਾਬ ਬਣਾਈਏ ਆਓ ਮਿਲ ਕੇ ਕਸਮ ਖਾਈਏ ਪਰ ਪੰਜਾਬ ਰੰਗਲਾ ਪੰਜਾਬ ਕੀ ਅੱਜ ਜਿਹੜੀ ਰੈਲੀ ਗੱਡੀ ਨੇ ਸਭ ਤੋਂ ਪਹਿਲਾਂ ਤੇ ਅਸੀਂ ਰੈੱਡ ਕਰਾਸ ਦੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ ਸੈਂਟਰ ਸਕੇਤ ਹਸਪੀਟਲ ਪਟਿਆਲਾ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਥੇ ਆ ਕੇ ਇਸ ਮੁਹਿੰਮ ਨੂੰ ਹੋਰ ਵੀ ਵਧਾਵਾ ਦਿੱਤਾ ਹੈ ਤੇ ਨਾਲ ਦੀ ਨਾਲ ਸਾਡੇ ਜਿਹੜੀ ਟੀਮ ਹੈ ਰਾਇਲ ਪਿਟ ਟੀਮ ਨੂੰ ਵੀ ਇਸ ਚ ਹਿੱਸਾ ਲੈਣ ਦਾ ਸ਼ਿਰਕਤ ਕਰਨ ਦਾ ਇੱਕ ਮਾਣ ਹਾਸਲ ਹੋਇਆ ਹੈ ਸਾਡੇ ਪ੍ਰਧਾਨ ਸ਼੍ਰੀ ਸੀਤਾਰਾਮ ਜੀ ਦੀ ਅਗਵਾਈ ਦੇ ਹੇਠ ਅਸੀਂ ਇਹ ਸਾਰਾ ਕਾਰਜ ਜਿਹੜਾ ਹੈ ਉਹਨੂੰ ਸੰਪੂਰਨ ਕੀਤਾ ਹੈ ਤੇ ਇਸ ਦੇ ਵਿੱਚ ਨੁੱਕੜ ਨਾਟਕ ਤੇ ਐਗਜ਼ਿਬਿਸ਼ਨ ਰਾਹੀਂ ਜਿਹੜੀ ਸਾਡੀ ਰੈੱਡ ਕਰਾਸ ਸੁਸਾਇਟੀ ਹੈ ਉਹਨਾਂ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਨਿਊ ਜਨਰੇਸ਼ਨ ਨੂੰ ਕਿ ਕਿਵੇਂ ਉਹ ਨਸ਼ਿਆਂ ਤੋਂ ਦੂਰ रह ਸਕਦੇ ਨੇ ਤੇ ਕਿਵੇਂ ਆਪਣੀ ਸਿਹਤ ਤੇ ਕੰਮ ਕਰ ਸਕਦੇ ਨੇ ਤੇ ਆਪਣੇ ਆਪ ਨੂੰ ਸਿਹਤਮੰਦ ਬਣਾ ਸਕਦੇ ਨੇ ਤੇ ਜਿਵੇਂ ਕਿ ਸਾਡੀ ਟੀਮ ਦਾ ਵੀ ਲੋਗ ਸਲੋਗਨ ਹੈ ਕਿ ਜੋ ਫਿਟ ਹੈ ਉਹ ਹਿੱਟ ਹੈ ਸੋ ਮੈਂ ਇਹ ਮੰਨਦੀ ਆ ਕਿ ਜਿਹੜੀ ਰੈੱਡ ਕਰਾਸ ਸੁਸਾਇਟੀ ਆ ਉਹ ਵੀ ਸੇਮ ਕੰਮ ਕਰ ਰਹੀ ਹੈ ਸੇਮ ਹੀ ਤਰੀਕੇ ਦੇ ਨਾਲ ਉਹ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਤੇ ਉਹਨਾਂ ਨੂੰ ਹੋਰ ਸਿਹਤਮੰਦ ਬਣਨ ਲਈ ਪ੍ਰੇਰਿਤ ਕਰਦੀ ਆ ਤੇ ਮੈਂ ਇੱਕ ਵਾਰੀ ਫੇਰ ਸਾਰੇ ਹੀ ਰੈੱਡ ਕਰਾਸ ਸੁਸਾਇਟੀ ਸਕੇਤ ਹਸਪੀਟਲ ਪਟਿਆਲਾ ਦੇ ਜਿੰਨੇ ਵੀ ਸਾਰੇ ਮਾਨਯੋਗ ਸੱਜਣ ਡਾਕਟਰ ਨੇ ਉਹਨਾਂ ਦਾ ਧੰਨਵਾਦ ਕਰਦੀ ਆ ਔਨਲਾਈਨ ਆਤਿ ਸੇ ਹੈ ਜੋਕੀਟਰੋ ਇਕ ਹੈ ਇਹ ਸਾਸਤਲ ਪਟਿਆਲਾ ਦੀ ਟੀਮਾਂ ਡੀਸੀ ਪਟਿਆਲਾ ਅਤੇ ਸਿਵਲ ਸਰਜਨ ਪਟਿਆਲਾ ਅਤੇ ਡੀਐਮਸੀ ਪਟਿਆਲਾ ਪ੍ਰੋਜੈਕਟ ਡਾਇਰੈਕਟਰ ਸਕੇਤ ਹਸਪਤਾਲ ਪਟਿਆਲਾ ਅਤੇ ਸਕੇਤ ਦੀ ਟੀਮ ਸਾਡੇ ਕਾਉਂਸਲਰ ਸਹਿਬਾਨ ਅਮਰਪਾਲ ਜੀ ਪ੍ਰਵਿੰਦਰ ਵਰਮਾ ਜੀ ਤੇ ਨਾਲ ਹੀ ਸਕੇਤ ਦਾ ਸਟਾਫ ਸਾਡਾ ਜੀਤ ਜੀ ਕੁਲਵੀਰ ਜੀ ਮੋਹਨ ਜੀ ਜਿਨ੍ਹਾਂ ਨੇ ਅੱਜ ਇਸ ਐਗਜ਼ੀਬਿਸ਼ਨ ਦੇ ਵਿੱਚ ਬਹੁਤ ਐਮੀਸਾ ਨਿਭਾਇਆ ਹੈ ਤੇ ਇਸ ਦੇ ਨਾਲ ਹੀ ਸਾਡੇ ਸਹਿਯੋਗੀ ਰਾਇਲ ਫਿਟ ਦੇ ਪ੍ਰਧਾਨ ਜੀ ਸੀਤਾਰਾਮ ਜੀ ਪਰਵਿੰਦਰ ਮੈਡਮ ਗੁਰਪ੍ਰੀਤ ਜੀ ਬਲਦੇਵ ਜੀ ਦਲੀਪ ਜੀ ਰਾਜ ਮੈਡਮ ਜਗਜੀਤ ਮੈਡਮ ਮੈਸੇਜ ਕੀ ਹੈ ਭਾਜੀ ਮੈਸੇਜ ਵੀ ਦੱਸਦੇ ਆ ਜੀ ਮੈਸੇਜ ਆਈ ਹੈ ਸਾਡਾ ਸਾਰਿਆਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਨਸ਼ਿਆਂ ਦੀ ਲਤ ਤੋਂ ਜਿਹੜੇ ਵੀ ਤੁਹਾਡੇ ਆਂਡ ਗਵਾਂਡ ਦੇ ਵਿੱਚ ਹੈਗੇ ਆ ਨਾ ਸਾਡੇ ਹਸਪਤਾਲ ਦੇ ਵਿੱਚ ਮੁਫਤ ਇਲਾਜ ਹੈ ਤੇ ਤੁਸੀਂ ਇਸ ਦਾ ਮੁਫਤ ਇਲਾਜ ਕਰਾ ਸਕਦੇ ਹੋ ਕਿਸੇ ਨੂੰ ਕੋਈ ਡਾਕਟਰੀ ਸਲਾਹ ਚਾਹੀਦੀ ਹੈ ਅਤੇ ਨਾਲ ਹੀ ਜੇ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ ਸਾਡੇ ਵੱਲੋਂ ਫ੍ਰੀ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ ਅਤੇ ਅਸੀਂ ਆਪ ਪੰਜਾਬ ਦੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਨਸ਼ਾ ਪ੍ਰਤੀ ਲੋਕਾਂ ਨੂੰ ਜਾਗਰੂਕ ਕਰੋ ਕਿਹੜਾ ਨਸ਼ਾ ਅੱਜ ਕੱਲ ਨੌਜਵਾਨਾਂ ਦਾ ਜ਼ਿਆਦਾ ਹੈਗਾ ਚਿੱਟਾ ਜਾਂ ਅੱਜ ਕੱਲ ਜਿਵੇਂ ਆਪਾਂ ਦੇਖਦੇ ਹਾਂ ਸਿੰਥੈਟਿਕ ਨਸ਼ੇ ਚਿੱਟਾ ਹਫੀਮ ਇਹ ਅੱਜ ਕੱਲ ਮੇਨ ਮੁੱਦੇ ਪੰਜਾਬ ਦੇ ਵਿੱਚ ਚੱਲ ਰਹੇ ਹਨ ਪਰ ਪੰਜਾਬ ਸਰਕਾਰ ਦੇ ਵਿੱਚ ਐਂ ਭੂਮਿਕਾ ਨਿਭਾ ਰਹੀ ਹੈ ਅਤੇ ਜਿਸ ਵਿੱਚ ਡੀਡਿਕਸ਼ਨ ਸੈਂਟਰਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਇਸ ਵਿੱਚ ਐਮ ਰੋਲ ਨਭਾਇਆ ਜਾਵੇ ਤੇ ਜੋ ਸਾਡੇ ਡੀਡਿਕਸ਼ਨ ਦੇ ਮਾਹੀ ਡਾਕਟਰ ਅਤੇ ਸਟਾਫ ਹੈ ਇਸ ਚ ਮੇਨ ਤੋੜ ਆਪਣੀ ਮਿਹਨਤ ਕਰ ਰਹੇ ਹਨ ਇਸ ਤੋਂ ਇਲਾਵਾ ਮੈਡੀਕਲ ਨਸ਼ਾ ਬੜਾ ਵਿਕਰੇ ਹੈ ਕੈਮਿਸਟਰੀ ਦੁਕਾਨਾਂ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਸ ਦੇ ਬਾਰੇ ਆਪਾਂ ਦੇਖ ਹੀ ਰਹੇ ਹਾਂ ਕਿ ਹੁਣ ਬਹੁਤ ਜ਼ਿਆਦਾ ਇਹ ਨਸ਼ਾ ਘਟ ਚੁੱਕਿਆ ਹੈ ਕਿਉਂਕਿ ਜਿਵੇਂ ਜਿਵੇਂ ਪੰਜਾਬ ਸਰਕਾਰ ਵੱਲੋਂ ਸਖਾਈ ਹੁੰਦੀ ਜਾ ਰਹੀ ਹੈ ਆਪਾਂ ਦੇਖਦੇ ਹਾਂ ਰੋਜ਼ ਹੀ ਪੰਜਾਬ ਸਰਕਾਰ ਵੱਲੋਂ ਇਸ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ ਤੇ ਇਸ ਇਸ ਪ੍ਰੋਜੈਕਟ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਨਸ਼ਾ ਵਿਕਦਾ ਹੈ ਤਾਂ ਇਸ ਦੀ ਕੰਪਲੀਟ ਕੀਤੀ ਜਾਵੇ ਤਾਂ ਜੋ ਇਸੇ ਨੱਥ ਪਾਈ ਜਾ ਸਕੇ

ਦੁਕਾਨ ਦਿਖਾ ਸੀ ਕਿ ਕਿਵੇਂ ਇੱਕ ਨਸ਼ੇ ਵਾਲਾ ਬੰਦਾ ਤੇ ਔਰ ਨਸ਼ੇ ਦੇ ਵਾਲੇ ਦੇ ਘਰ ਦੇ ਕਿੰਨਾ ਤੜਫਦੇ ਹਨ ਕਿ ਜੋ ਕਿ ਪਹਿਲਾਂ-ਪਹਿਲਾਂ ਬੱਚਿਆਂ ਦਾ ਨਸ਼ੇ ਦਾ ਸਾਨੂੰ ਪਤਾ ਨਹੀਂ ਲੱਗਦਾ ਜਦੋਂ ਪਤਾ ਲੱਗਦਾ ਉਹ ਐਂਡ ਹੋਣ ਵਾਲਾ ਹੋ ਜਾਂਦਾ ਬੱਚੇ ਜਿਹੜੇ ਹੈਗੇ ਨੇ ਸਾਡੇ ਕੋਲ ਜਿਹੜੇ ਵੀ ਬੱਚੇ ਆਉਂਦੇ ਨੇ ਉਹ ਅੱਜ ਕੱਲ ਜ਼ਿਆਦਾ ਚਿੱਟੇ ਦੇ ਇੰਜੈਕਸ਼ਨਾਂ ਵਾਲੇ ਆਉਂਦੇ ਸੋ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਕੋਈ ਵੀ ਕੋਈ ਨਸ਼ਾ ਕਰਦਾ ਹੈ ਕੋਈ ਵੀ ਕਿਤੇ ਮਹੱਲਾ ਕੋਈ ਕਿਤੇ ਵੀ ਪਿੰਡ ਕੋਈ ਵੀ ਅਸੀਂ ਥਾਂ ਥਾਂ ਜਾ ਕੇ ਅਵੇਅਰਨੈਸ ਕੈਂਪ ਵੀ ਲਗਾਣੇ ਆ ਉਹ ਸਾਡੇ ਹਸਪੀਟਲ ਦੇ ਵਿੱਚ ਇੰਡੋਰ ਇੰਡੋਰ ਟਰੀਟਮੈਂਟ ਓਪੀ ਡੀਟਰੀਟਮੈਂਟ ਹੈ ਜੋ ਕੋਈ ਫ੍ਰੀ ਹੈ ਜਿੱਥੇ ਕੀ ਖਾਣਾ ਵੀ ਫ੍ਰੀ ਦਿੱਤਾ ਜਾਂਦਾ ਹੈ ਮੈਡੀਸਨ ਫ੍ਰੀ ਦਿੱਤੀ ਜਾਂਦੀਆਂ ਹਨ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਦਾ ਫਾਇਦਾ ਬਤਵਾਤ ਪਹੜਾ ਘਾਣ ਕਿਉਂਕਿ ਡਰਾਈਵਰ ਸੈਂਟਰਾਂ ਦੇ ਵਿੱਚ 3000 ਰੁਪਏ ਲੱਗਦੇ ਨੇ ਔਰ ਇਨਸਾਨ ਨਸ਼ਾ ਨਹੀਂ ਛੱਡ ਪਾਉਂਦਾ ਉਹ ਸਾਡੇ ਹਸਪੀਟਲ ਦੇ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਰੰਗਲਾ ਪੰਜਾਬ ਬਣਾਉਂਦਾ ਸੋ ਇਸ ਉਪਰਾਲੇ ਦੇ ਆਦੀਨ ਵੱਖ-ਵੱਖ ਰਸਤਾ ਸਤਾਵਾ ਵੱਖ-ਵੱਖ ਲੋਕ ਹਰ ਇੱਕ ਤਰ੍ਹਾਂ ਨਾਲ ਐਫਰਟ ਕਰ ਰਹੇ ਨੇ ਸੋ ਅੱਜ ਸੰਕੇਤ ਹਸਪਤਲ ਪਟਿਆਲਾ ਡਿਪਟੀ ਕਮਿਸ਼ਨਰ ਪਟਿਆਲਾ ਦੀ ਰਹਿਰਮਾਈ ਦੇ ਵਿੱਚ ਮਾਨਯੋਗ ਇਸ ਸਸਤਾਲ ਵੱਲੋਂ ਨਾਲ ਹੀ ਡੀ ਐਮ ਸੀ ਪਟਿਆਲਾ ਵੱਲੋਂ ਮਾਨਯੋਗ ਸਿਵਲ ਸਰਪੰਚ ਸਾਹਿਬ ਦੀ ਰਹਿਰਮਾਈ 'ਚ ਇੱਕ ਬਹੁਤ ਵਧੀਆ ਨੁਕੜ ਨਾਟਕ ਤੇ ਐਗਜ਼ੀਬਿਸ਼ਨ ਇੱਥੇ ਲਗਾਈ ਗਈ ਹੈ 12 ਦਿਨ ਦੇ ਵਿੱਚ ਮੈਨੂੰ ਖੁਸ਼ੀ ਹੈ ਕਿ ਮੈਂ ਇਸ ਏਰੀਆ ਦਾ ਵਾਰਡ ਦਾ ਕਾਉਂਸਲਰ ਵੀ ਹਾਂ ਸੋ ਮਨਿੰਦਰ ਹੋਣੀ ਅਜੀਤ ਹੋਣੀ ਅਤੇ ਸਾਰੀ ਟੀਮ ਨੂੰ ਮੁਬਾਰਕਬਾਦ ਹੈ ਜੇਕਰ ਆਪਾਂ ਲੋਕਾਂ ਨੂੰ ਥੋੜਾ ਥੋੜਾ ਅਵੇਅਰ ਕਰੀਏ ਨਸ਼ੇ ਲੱਗਣ ਤੋਂ ਰੋਕ ਸਕੀਏ ਜਵਾਨ ਮੁੰਡਿਆਂ ਨੂੰ ਤਾਂ ਇਹ ਸਾਡਾ ਸ਼ਾਇਦ ਇੱਕ ਬਹੁਤ ਵੱਡਾ ਕਦਮ ਹੋਊਗਾ ਸੋ ਮੇਰੀ ਇੱਕੋ ਹੀ ਅਪੀਲ ਹੈ ਲੋਕਾਂ ਨੂੰ ਵੀ ਜੇਕਰ ਤੁਹਾਡੇ ਨੇੜੇ ਕੋਈ ਬੰਦਾ ਨਸ਼ਾ ਕਰਦਾ ਤਾਂ ਉਹ ਤੋਂ ਨਫ਼ਰਤ ਨਾ ਕਰੋ ਉਹਦੀ ਕਾਉਂਸਲਿੰਗ ਕਰੋ ਉਹਨੂੰ ਸਹੀ ਸਿੱਖਿਆ ਦਿਓ ਉਹਨੂੰ ਹਸਪਤਾਲ ਲੈ ਕੇ ਜਾਓ ਸਰਕਾਰੀ ਸੰਕੇਤ ਹਸਪਤਾਲ ਲੈ ਕੇ ਜਾਓ ਪਟਿਆਲੇ ਚ ਕਿਲੋਤਾ ਸਰਕਾਰੀ ਸੰਕੇਤ ਹਸਪਤਾਲ ਦਾ ਜਿਹੜਾ ਮੁਫਤੇ ਵਿੱਚ ਨਸ਼ਾ ਛੁਡਾਊ ਕੇਂਦਰ ਹੈ ਸਰਕਾਰ ਦਾ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੀਏ ਉਹਦਾ ਸਾਥ ਦਿਈਏ ਨਸ਼ਾ ਛੁਡਾਉਣ ਦੇ ਵਿੱਚ ਉਹਦੀ ਮਦਦ ਕਰੀਏ ਬਹੁਤ ਬਹੁਤ ਧੰਨਵਾਦ